ਕਹੂੰ ਜੋਗ ਭੋਗੰ ਕਹੂੰ ਰੋਗ ਰਾਗੰ, ਕਹੂੰ ਰੋਗ ਹਰਤਾ ਕਹੂੰ ਭੋਗ ਤਿਆਗੰ। ਕਹੂੰ ਰਾਜ ਸਾਜਨ ਕਹੂੰ ਰਾਜ ਰੀਤਨ, ਕਹੂੰ ਪੂਰਨ ਪ੍ਰਗਿਆ ਕਹੂੰ ਪਰਮ ਪ੍ਰੀਤਨ। ਕਹੂੰ ਆਰਬੀ ਤੋਰਕੀ ਪਾਰਸੀ ਹੋ, ਕਹੂੰ ਪਹਿਲਵੀ ਪਤਸਵੀ ਸੰਸਕ੍ਰਿਤੀ ਹੋ। ਕਹੂੰ ਦੇਸ਼ ਭਾਖਿਆ ਕਹੂੰ ਦੇਵ ਬਾਣੀ, ਕਹੂੰ ਰਾਜ ਵਿਦਿਆ ਕਹੂੰ ਰਾਜਧਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਰਬੱਤ ਸਾਧ ਸੰਗਤ ਜੀ, ਆਪ ਸਭ ਸੰਗਤ ਸਰਵਣ ਕਰ ਰਹੇ ਹੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਬਾਣੀ ਅਕਾਲ ਉਸਤਤ, ਇਸ ਦੀ ਲੜੀਵਾਰ ਵਿਆਖਿਆ। ਇਸ ਦੇ ਵਿੱਚ ਸੰਗਤ ਜੀ ਆਪ ਸਭ ਸੰਗਤ ਹੁਣ ਤੱਕ ਸਰਵਣ ਕਰ ਚੁੱਕੇ ਹੋ ਇੱਕ ਸੌ ਚੌਦਾਂ ਸੰਦ। ਇਸ ਤੋਂ ਅੱਗੇ ਆਪ ਸਭ ਸੰਗਤ ਸਰਵਣ ਕਰ ਜਾ ਰਹੇ ਹੋ। ਆਓ ਦੇਖਦੇ ਹਾਂ ਮਹਾਰਾਜ ਫਰਮਾਨ ਕਰਦੇ ਹਨ ਕਿ ਕਹੂੰ ਜੋਗ ਭੋਗੰ ਕਹੂੰ ਰੋਗ ਰਾਗੰ। ਮਹਾਰਾਜ ਕਹਿੰਦੇ ਹਨ ਕਿ ਹੇ ਅਕਾਲ ਪੁਰਖ, ਕਿਤੇ ਆਪ ਜੋਗੀ ਬਣੇ ਹੋਏ ਹੋ, ਆਪਣੇ ਸਰੀਰ ਨੂੰ ਸਾਧ ਕੇ ਯੋਗ ਅਭਿਆਸ ਕਰਕੇ ਜੋਗੀ ਬਣੇ ਹੋਏ ਹੋ। ਤੇ ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਰੋਗ ਰਾਗੰ, ਕਿਤੇ ਤਾਂ ਆਪ ਮਹਾਰਾਜ ਜੋਗੀ ਬਣੇ ਹੋਏ ਹੋ, ਯੋਗ ਸਾਧਨਾ ਕਰਕੇ ਸਰੀਰ ਨੂੰ ਸਾਧਿਆ ਹੋਇਆ ਹੈ। ਕਹਿਣ ਤੋਂ ਭਾਵ ਕਿ ਕੋਈ ਰੋਗ ਆਪ ਦੇ ਨੇੜੇ ਨਹੀਂ ਆਉਂਦਾ ਹੈ। ਅਤੇ ਕਿਤੇ ਆਪ ਰੋਗ ਰਾਗੰ ਤੋਂ ਭਾਵ ਹੈ ਕਿ ਰੋਗਾਂ ਦੇ ਨਾਲ ਭਰੇ ਹੋਏ ਹੋ, ਰੋਗਾਂ ਦੇ ਨਾਲ ਗ੍ਰਸਤ ਹੋਏ ਹੋ। ਕਈ ਦੇ ਕਈ ਰੋਗ ਇਸ ਤਨ ਦੇਹੀ ਨੂੰ ਲੱਗੇ ਹੋਏ ਹਨ। ਰੋਗ ਹੁੰਦਾ ਹੈ ਸਾਧ ਸੰਗਤ ਜੀ ਜੋ ਸਰੀਰ ਨੂੰ ਲੱਗਦਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਰੋਗ ਹਰਤਾ ਕਹੂੰ ਭੋਗ ਤਿਆਗੰ। ਮਹਾਰਾਜ ਕਿਤੇ ਆਪ ਰੋਗਾਂ ਨੂੰ ਨਾਸ ਕਰਨ ਵਾਲੇ ਹੋ। ਸਾਧ ਸੰਗਤ ਜੀ, ਰੋਗਾਂ ਨੂੰ ਨਾਸ ਕਰਨ ਤੋਂ ਭਾਵ ਹੈ ਔਸ਼ਧੀ ਹੋ ਜਾਂ ਕੋਈ ਇਹੋ ਜਿਹੀ ਦਵਾਈ ਹੋ ਜੋ ਰੋਗਾਂ ਨੂੰ ਨਾਸ ਕਰਨ ਵਾਲੀ ਹੈ। ਕਿਤੇ ਆਪ ਰੋਗਾਂ ਨੂੰ ਨਾਸ ਵਾਲੇ ਕਰਨ ਵਾਲੇ ਹੋ ਅਤੇ ਕਿਤੇ ਮਹਾਰਾਜ ਕਹਿੰਦੇ ਹਨ ਕਿ ਭੋਗ ਤਿਆਗੰ, ਕਹਿਣ ਤੋਂ ਭਾਵ ਹੈ ਕਿ ਜੋ ਵੀ ਭੋਗ ਅਸੀਂ ਭੋਗਦੇ ਹਾਂ, ਸੁੱਖ ਭੋਗਦੇ ਹਾਂ, ਉਹਨਾਂ ਦਾ ਤਿਆਗ ਕਰ ਚੁੱਕੇ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਰਾਜ ਸਾਜਨ ਕਹੂੰ ਰਾਜ ਰੀਤਨ।
ਰੀਤਨ ਤੋਂ ਭਾਵ ਹੈ ਸਾਧ ਸੰਗਤ ਜੀ ਮਰਿਆਦਾਵਾਂ। ਮਹਾਰਾਜ ਕਹਿੰਦੇ ਹਨ ਕਿ ਕਿਤੇ ਕਹੂੰ ਰਾਜ ਸਾਜਨ, ਕਿਤੇ ਆਪ ਰਾਜ ਸਾਜ ਵਾਲੇ ਹੋ ਅਤੇ ਕਿਤੇ ਇਸ ਰਾਜ ਦੀਆਂ ਮਰਿਆਦਾਵਾਂ ਦੀ ਪਾਲਣਾ ਕਰਨ ਵਾਲੇ ਹੋ। ਉਸ ਦੇ ਵਿੱਚ ਵੀ ਆਪ ਜੀ ਦੀ ਹੀ ਜੋਤ ਜੋ ਹੈ ਉਹ ਸਮਾਈ ਹੋਈ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਪੂਰਨ ਪ੍ਰਗਿਆ ਕਹੂੰ ਪਰਮ ਪ੍ਰੀਤਨ। ਪੂਰਨ ਪ੍ਰਗਿਆ, ਪ੍ਰਗਿਆ ਤੋਂ ਭਾਵ ਹੈ ਸਾਧ ਸੰਗਤ ਜੀ ਬੁੱਧੀਮਾਨ ਜਾਂ ਬੁੱਧੀ ਵਾਲੇ, ਕਿਤੇ ਆਪ ਪੂਰਨ ਬੁੱਧੀ ਵਾਲੇ ਹੋ। ਕਹੂੰ ਪਰਮ ਪ੍ਰੀਤਨ, ਅਤੇ ਕਿਤੇ ਆਪ ਪ੍ਰੇਮ ਅਤੇ ਪਿਆਰ ਦੇ ਵਿੱਚ ਭਿੱਜ ਕੇ ਪ੍ਰੀਤ ਕਰਨ ਵਾਲੇ ਹੋ। ਬੁੱਧੀ ਵਾਲੇ ਤੋਂ ਭਾਵ ਹੈ ਕਿ ਆਪ ਨੂੰ ਜਿਵੇਂ ਕਿ ਧਰਮ ਦਾ ਆਪਾਂ ਕਹਿ ਲਈਏ ਕਿ ਧਰਮ ਦੇ ਵਿੱਚ ਆਪ ਬਹੁਤ ਵੱਡੇ ਵਿਦਵਾਨ ਹੋ, ਹਰ ਇੱਕ ਤਰਕ ਤੁਹਾਨੂੰ ਆਉਂਦਾ ਹੈ, ਇੰਨੀ ਬੁੱਧੀ ਵਾਲੇ ਹੋ, ਪਰ ਕਿਤੇ ਆਪ ਸਾਰਾ ਕੁਝ ਨਾ ਜਾਣਦੇ ਹੋਏ ਵੀ ਪ੍ਰੀਤ ਦੇ ਨਾਲ ਭਿੱਜੇ ਹੋਏ ਹੋ, ਪ੍ਰੀਤ ਦੇ ਵਿੱਚ ਭਰੇ ਹੋਏ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਆਰਬੀ ਤੋਰਕੀ ਪਾਰਸੀ ਹੋ। ਆਰਬੀ ਤੋਂ ਭਾਵ ਹੈ ਅਰਬੀ, ਅਰਬੀ ਤੋਂ ਭਾਵ ਹੈ ਕਿ ਅਰਬ ਦੇਸ਼ ਵਾਲੇ। ਸਾਧ ਸੰਗਤ ਜੀ ਜਿਵੇਂ ਅਰਬ ਦੇਸ਼ ਵਾਲੇ ਹਨ, ਜਿੰਨੇ ਵੀ ਹਨ, ਉਹਨਾਂ ਦੇ ਵਿੱਚ ਵੀ ਹੇ ਅਕਾਲ ਪੁਰਖ ਆਪ ਜੀ ਦੀ ਹੀ ਜੋਤ ਹੈ। ਤੋਰਕੀ ਤੋਂ ਭਾਵ ਹੈ ਤੁਰਕੀ ਵਾਲੇ, ਤਰਕਸ਼ ਲੋਕ ਹੁੰਦੇ ਹਨ ਜਿਹੜੇ ਤੁਰਕੀ ਵਾਲੇ ਹੁੰਦੇ ਹਨ, ਅਰਬ ਕੰਟਰੀ ਵਾਲੇ ਜਿਹੜੇ ਹਨ, ਉਹਨਾਂ ਦੇ ਵਿੱਚ ਵੀ ਆਪ ਜੀ ਦੀ ਹੀ ਜੋਤ ਹੈ। ਤੇ ਤੁਰਕੀ ਦੇ ਵਿੱਚ ਜੋ ਰਹਿਣ ਵਾਲੇ ਹਨ, ਨਿਵਾਸ ਕਰਦੇ ਹਨ, ਤੁਰਕੀ ਹਨ, ਉਹਨਾਂ ਵਿੱਚ ਵੀ ਅਕਾਲ ਪੁਰਖ ਆਪ ਜੀ ਦੀ ਜੋਤ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪਾਰਸੀ ਹੋ। ਪਾਰਸੀ ਤੋਂ ਭਾਵ ਹੈ ਫਰਾਂਸੀਸੀ, ਫਰਾਂਸ ਵਾਲੇ ਜਿਹੜੇ ਫਰੈਂਚ ਬੋਲਦੇ ਹਨ, ਉਹਨਾਂ ਦੇ ਵਿੱਚ ਵੀ ਇਹ ਅਕਾਲ ਪੁਰਖ ਆਪ ਜੀ ਦੀ ਹੀ ਜੋਤ ਹੈ। ਉਹ ਜੋ ਗੋਰੇ ਹਨ, ਉਹਨਾਂ ਦੇ ਵਿੱਚ ਵੀ ਆਪ ਜੀ ਦੀ ਜੋਤ ਹੈ, ਆਪ ਜੀ ਹੀ ਵਿਚਰ ਰਹੇ ਹੋ। ਚਾਹੇ ਕਿ ਬਹੁਤਾਂਤ ਦੇ ਵਿੱਚ ਜੋ ਗੋਰੇ ਹਨ ਉਹ ਪਰਮਾਤਮਾ ਨੂੰ, ਅਕਾਲ ਪੁਰਖ ਨੂੰ ਨਹੀਂ ਮੰਨਦੇ ਹਨ, ਉਸ ਦੀ ਹੋਂਦ ਨੂੰ ਨਹੀਂ ਮੰਨਦੇ ਹਨ, ਪਰ ਫਿਰ ਵੀ ਉਹਨਾਂ ਦੇ ਵਿੱਚ ਵੀ ਆਪ ਜੀ ਹੀ ਬੋਲ ਰਹੇ ਹੋ, ਆਪ ਜੀ ਦੀ ਹੀ ਜੋਤ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਪਹਿਲਵੀ ਪਸ਼ਤਵੀ ਸੰਸਕ੍ਰਿਤੀ ਹੋ, ਕਿਤੇ ਆਪ ਪਹਿਲਵੀ ਤੋਂ ਭਾਵ ਹੈ ਇਰਾਨਵੀ। ਈਰਾਨ ਦੇ ਵਿੱਚ ਜਿਹੜੇ ਸਾਧ ਸੰਗਤ ਜੀ ਰਹਿੰਦੇ ਹਨ, ਵੱਡੇ ਵੱਡੇ ਸਰੀਰਾਂ ਵਾਲੇ ਜੋ ਯੋਧੇ ਹਨ, ਈਰਾਨ 'ਚ ਰਹਿੰਦੇ ਹਨ, ਉਹਨਾਂ ਦੇ ਵਿੱਚ ਵੀ ਆਪ ਜੀ ਦੀ ਜੋਤ ਹੈ, ਜਿਨ੍ਹਾਂ ਨੂੰ ਇਰਾਨਵੀ ਕਹਿੰਦੇ ਹਨ, ਜਿਨ੍ਹਾਂ ਨੂੰ ਇੱਥੇ ਪਹਿਲਵੀ ਕਿਹਾ ਗਿਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪਸ਼ਤਵੀ, ਅਤੇ ਜੋ ਪਸ਼ਤੋ ਵਾਲੇ ਹਨ, ਪਸ਼ਤੋ ਬੋਲਦੇ ਹਨ, ਪਸ਼ਤੋ ਬੋਲਦੇ ਇਲਾਕੇ ਹਨ, ਉਹਨਾਂ ਦੇ ਵਿੱਚ ਵੀ ਪਰਮਾਤਮਾ ਆਪ ਜੀ ਦੀ ਜੋਤ ਹੈ। ਸੰਸਕ੍ਰਿਤੀ ਹੋ, ਸੰਸਕ੍ਰਿਤ ਬੋਲਣ ਵਾਲੇ, ਸੰਸਕ੍ਰਿਤ ਭਾਸ਼ਾ ਜੋ ਬੋਲਣ ਵਾਲੇ ਹਨ, ਉਹਨਾਂ ਦੇ ਵਿੱਚ ਵੀ ਪਰਮਾਤਮਾ ਜੀ ਦੀ ਜੋਤ ਹੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਦੇਸ਼ ਭਾਖਿਆ ਕਹੂੰ ਦੇਵ ਬਾਣੀ। ਦੇਵ ਬਾਣੀ ਵੀ ਸੰਸਕ੍ਰਿਤ ਹੀ ਹੈ। ਮਹਾਰਾਜ ਕਹਿੰਦੇ ਹਨ ਕਿ ਕਿਤੇ ਆਪ ਆਮ ਬੋਲ ਚਾਲ ਦੀ ਬੋਲੀ ਹੋ। ਸਾਧ ਸੰਗਤ ਜੀ, ਜੋ ਸੰਸਕ੍ਰਿਤ ਭਾਸ਼ਾ ਹੈ, ਇਹਨੂੰ ਸਿੱਖਣਾ, ਇਹਨੂੰ ਪੜ੍ਹਨਾ, ਇਸ ਨੂੰ ਸਮਝਣਾ ਬਹੁਤ ਹੀ ਜ਼ਿਆਦਾ ਕਠਿਨ ਹੈ। ਸਭ ਤੋਂ ਕਠਿਨ ਇਸ ਨੂੰ ਸਮਝਿਆ ਜਾਂਦਾ ਹੈ। ਅਤੇ ਇਸ ਦੇ ਵਿੱਚ ਮਹਾਰਾਜ ਕਹਿੰਦੇ ਹਨ ਕਿ ਕਿਤੇ ਆਮ ਬੋਲ ਚਾਲ ਦੀ ਬੋਲੀ ਹੋ ਜੋ ਸਮਝ ਆ ਜਾਂਦੀ ਹੈ, ਪਰ ਕਿਤੇ ਸੰਸਕ੍ਰਿਤ ਬੋਲੀ ਬੋਲਣ ਵਾਲੇ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਰਾਜ ਵਿੱਦਿਆ ਕਹੂੰ ਰਾਜਧਾਨੀ, ਕਿਤੇ ਰਾਜ ਵਿੱਦਿਆ ਹੋ, ਕਿਤੇ ਆਪ ਰਾਜ ਦੀ ਵਿੱਦਿਆ ਹੋ ਤੇ ਕਿਤੇ ਰਾਜ ਕਰਨ ਵਾਲੀ ਰਾਜਧਾਨੀ ਹੋ। ਜਿੱਥੇ ਰਾਜ ਹੁੰਦਾ ਹੋਵੇ ਉਸ ਸਥਾਨ ਨੂੰ ਰਾਜਧਾਨੀ ਕਿਹਾ ਜਾਂਦਾ ਹੈ। ਕਿਤੇ ਆਪ ਰਾਜਧਾਨੀ ਹੋ। ਸਾਧ ਸੰਗਤ ਜੀ, ਜੋ ਸੰਸਕ੍ਰਿਤ ਭਾਸ਼ਾ ਹੈ, ਇਸ ਦੇ ਵਿੱਚ ਹੀ ਹਿੰਦੂ ਮਤ ਦੇ ਜੋ ਬ੍ਰਾਹਮਣ ਦੇ ਗ੍ਰੰਥ ਹਨ ਉਹ ਲਿਖੇ ਹੋਏ ਸਨ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਸੌਖੇ ਹੀ ਸ਼ਬਦਾਂ ਦੇ ਵਿੱਚ ਅਨੁਵਾਦ ਕਰਕੇ ਦਸਮ ਗ੍ਰੰਥ ਦੀ ਬਾਣੀ ਦੇ ਵਿੱਚ ਬਹੁਤ ਕੁਝ ਲਿਖਿਆ ਹੈ, ਜਿਸ ਨੂੰ ਅੱਜ ਕੱਲ੍ਹ ਦੇ ਜੋ ਅਨਪੜ੍ਹ ਮਨੁੱਖ ਹਨ, ਜਿਨ੍ਹਾਂ ਦੀ ਮੋਟੀ ਮੱਤ ਹੈ, ਉਹ ਕਹਿੰਦੇ ਹਨ ਕਿ ਇਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਬਾਣੀ ਨਹੀਂ ਹੈ ਅਤੇ ਆਪਣੇ ਪਿਓ ਦੀ ਬਾਣੀ ਤੋਂ ਹੀ ਮੁਨਕਰ ਹੋ ਰਹੇ ਹਨ, ਬਹੁਤ ਹੀ ਖਵਾਰ ਹੋ ਰਹੇ ਹਨ। ਮਹਾਰਾਜ ਇਹਨਾਂ ਨੂੰ ਬਲ ਬੁੱਧੀ ਬਖਸ਼ੇ ਅਤੇ ਇਹ ਵੀ ਚੰਗੇ ਰਾਹ ਤੇ ਆਉਣ। ਇੱਥੇ ਤੱਕ ਸਾਧ ਸੰਗਤ ਜੀ ਇੱਕ ਸੌ ਸੋਲਾਂ ਸੰਦ ਸਮਾਪਤ ਹੁੰਦੇ ਹਨ। ਇਸ ਤੋਂ ਅੱਗੇ ਆਪ ਸਭ ਸੰਗਤ ਆਉਣ ਵਾਲੇ ਸਮੇਂ 'ਚ ਇਸ ਦੀ ਲੜੀਵਾਰ ਕਥਾ ਸਰਵਣ ਕਰੋਗੇ। ਕਥਾ ਦਾ ਵਿਚਾਰ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ। ਆਪ ਸਭ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿਸ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਸੰਗਤ ਜੀ, ਜਰੂਰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।